ਇਸੀ ਤਰ੍ਹਾਂ ਰੱਬ ਦੀ ਰਹਿਮਤ ਵੀ ਬਾਹਰ ਆਂਦੀ ਹੈ ਪਰ ਉਹਦੇ ਵਾਸਤੇ ਜਿਹੜਾ ਮਿਹਨਤ ਕਰਨ ਨੂੰ ਇਹਨੇ ਨੇਕ ਅਮਲਤਾ ਕਰੀਏ ਇਹਨੇ ਫਿਰ ਕਹਾਂਗੇ ਜਦ ਤੂੰ ਆਪਣੇ ਨੇਕ ਅਮਲਾਂ ਕੇ ਦੁਆਰਾ ਆਪਣੇ ਰੱਬ ਕੀ ਖੁਸ਼ੀ ਕੋ ਤਲਾਸ਼ ਕਰਤੇ ਹੋ ਤਬ ਤੁਮਹਾਰੀ ਖੁਸ਼ੀਆਂ ਤੁਮੇ ਤਲਾਸ਼ ਕਰਤੇ ਹੋਏ ਤੁਹਾਰੇ ਪਾਸ ਆ ਨਹੀਂ ਹੈ ਜਾਂਦੀ ਹੈ ਯਾਨੀ ਇੱਥੇ ਬੜੀ ਪਿਆਰੀ ਗੱਲ ਹੈ ਕਿ ਤੁਹਾਨੂੰ ਖੁਸ਼ੀ ਲੱਭਣ ਦੀ ਲੋੜ ਨਹੀਂ ਹੈ ਨਹੀਂ ਹੈ ਤੁਹਾਨੂੰ ਖੁਸ਼ੀਆਂ ਦੀ ਤਲਾਸ਼ ਕਰਨ ਦੀ ਲੋੜ ਨਹੀਂ ਹੈ ਤੁਸੀਂ ਕਰਮ ਉਦਾਂ ਦੇ ਕਰੋ ਕਰਮ ਅੱਛੇ ਕਰੋ ਨੇਕੀ ਕਰੋ ਅਛਾਈ ਕਰੋ ਰੱਬ ਦੇ ਵਾਸਤੇ ਯਾਨੀ ਉਹ ਰੱਬ ਦੀ ਖਾਤਰ ਅੱਛੇ ਅਮਲ ਕਰੋ ਤਾਂ ਤੁਹਾਡੀਆਂ ਖੁਸ਼ੀਆਂ ਆਪ ਹੀ ਤੁਹਾਡੇ ਘਰ ਤੱਕ ਆਣਗੀਆਂ ਕਿਉਂਕਿ ਖੁਸ਼ੀ ਆਪ ਆਂਦੀ ਹੈ ਸਮਝਦੇ ਹੋ ਕਿ ਨਹੀਂ ਇਹਦੇ ਪਿੱਛੇ ਨਹੀਂ ਜਿੱਦਾਂ ਬੰਦਾ ਕਹਿੰਦਾ ਲੱਭ ਕੇ ਨਹੀਂ ਮਿਲਦੀ ਖੁਸ਼ੀ ਹੁਣ ਤੁਸੀਂ ਇੱਥੇ ਬੈਠੇ ਹੋ ਨਾ ਅਸੀਂ ਕਹੀ ਹੱਸੋ ਤਾਂ ਖੁਸ਼ੀ ਆ ਗਈ ਕਿ ਨਹੀਂ ਵੀ ਲੱਭੀ ਥੋੜੀ ਜਾ ਕੇ ਤੁਸੀਂ ਬੈਠੇ ਹੋ ਕਿੱਥੋਂ ਖੁਸ਼ੀ ਆਈ ਜਵਾਬ ਦੇ ਦਿਓ ਤੁਸੀਂ ਖੁਸ਼ ਹੋ ਕਿ ਨਹੀਂ ਹਾਂਜੀ ਕਹਿ ਦਿਓ ਮੈਂ ਬਹੁਤ ਖੁਸ਼ ਹਾਂ ਅੱਛਾ ਕਿਥੋਂ ਆਈਏ ਕਿਥੋਂ ਆਈ ਫਿਰ ਇਹੀ ਤਾਂ ਦੱਸਣਾ ਚਾਹੁੰਦੇ ਸੀ ਅੱਜ ਬੰਦਾ ਤਾਂ ਖੁਸ਼ੀਆਂ ਨੂੰ ਲੱਭ ਰਿਹਾ ਉਹ ਖੁਸ਼ੀ ਐਦਾ ਲੱਭਿਆ ਨਹੀਂ ਮਿਲਦੀ ਕੋਈ ਐਦਾ ਥੋੜੀ ਖੁਸ਼ੀ ਕੋਈ ਕੋਈ ਕਹਿ ਲਈ ਕੋਈ ਔਰਤ ਹੈ ਕੋਈ ਬੰਦਾ ਹੈ ਕੋਈ ਬੱਚਾ ਹੈ ਕੋਈ ਬਜ਼ੁਰਗ ਹੈ ਜਿਹੜਾ ਉੱਥੇ ਬੈਠੀ ਮਿਲ ਜਾਣੀ ਹੈ ਫਿਰ ਤਾਂ ਇੱਕ ਨੂੰ ਮਿਲ ਗਈ ਦੂਜੇ ਨਾਲ ਜਾਣੇ ਜਾਣੇ ਨਹੀਂ ਤਾਂ ਇੱਥੇ ਫੜ ਕੇ ਰੱਖਣਾ ਮੈਂ ਕਿਸੇ ਹੋਰ ਘਰ ਚ ਜਾਵੇ ਹੀ ਨਾ ਪਰ ਇਹ ਖੁਸ਼ੀ ਸਾਡੇ ਸਭ ਦੇ ਅੰਦਰ ਹੀ ਹੈ ਪਰ ਬਾਹਰ ਕਦੋਂ ਆਣੀ ਹੈ ਹੁਣ ਤੁਸੀਂ ਆਪ ਸੋਚ ਕੇ ਦੇਖੋ ਹੁਣ ਤੁਸੀਂ ਸਤਸੰਗ ਚ ਬੈਠੇ ਹੋਏ ਸੀ ਤੁਹਾਨੂੰ ਕਿ ਹੱਸੋ ਹੱਸੋ ਕਿਉਂ ਹਸੇ ਹੋ ਤੁਸੀਂ ਕਿਉਂਕਿ ਤੁਹਾਨੂੰ ਪਤਾ ਮੈਂ ਅੱਛੀ ਜਗ੍ਹਾ ਮੈਂ ਅੱਛੀ ਜਗ੍ਹਾ ਬੈਠਾ ਅੱਛਾ ਕਰਮ ਕਰ ਰਿਹਾ ਹਾਂ ਹੁਣੇ ਹੀ ਅਗਰ ਸੋਚੋ ਇਮੇਜਿਨ ਕਰੋ ਕਿ ਮੈਂ ਕਿਸੇ ਬਾਜ਼ਾਰ ਵਿੱਚ ਔਰ ਮੇਰੀ ਲੜਾਈ ਹੋ ਗਈ ਕਿਸੇ ਨਾਲ ਹੁਣ ਲੜਾਈ ਦੇ ਵਿੱਚ ਕੋਈ ਮੈਨੂੰ ਕਵੇ ਨਾ ਹੱਸ ਤਾਂ ਮੈਂ ਉਹਦਾ ਵੀ ਸਿਰ ਪਾੜ ਦੇਣਾ ਤੂੰ ਮੈਨੂੰ ਹੱਸਣ ਨੂੰ ਕਿਦਾ ਕਹਿੰਦਾ ਹੈਂ ਇਹ ਹੱਕ ਕਰਦਾ ਮੈਂ ਗੁੱਸੇ 'ਚ ਤੂੰ ਹੱਸਣ ਨੂੰ ਕਹਿਣਾ ਉਹਦੇ ਵੀ ਗਰਦ ਫੜ ਲੈਣਾ ਉੱਥੇ ਕਿਉਂ ਨਹੀਂ ਹਸਣਾ ਕਿਉਂਕਿ ਪਤਾ ਕੁਝ ਬੁਰਾ ਹੋ ਰਿਹਾ ਹੈ। ਯਾਨੀ ਇੱਥੋਂ ਪਤਾ ਲੱਗਦਾ ਐ ਐਗਜ਼ੈਂਪਲ ਤੋਂ ਕਿ ਜਦੋਂ ਐਸੀ ਕੁਝ ਬੁਰਾ ਕਰਦੇ ਆ ਸਾਡੇ ਅੰਦਰ ਪਤਾ ਹੈ ਇਹ ਬੁਰਾ ਕਰਮ ਹੈ ਜਿੱਥੇ ਬੁਰਾ ਹੈ ਉੱਥੇ ਖੁਸ਼ੀ ਕਦੀ ਨਹੀਂ ਹੁੰਦੀ। ਤੁਸੀਂ ਕਿਸੇ ਭੁੱਖੇ ਨੂੰ ਖਾਣਾ ਖਿਲਾਓ ਕੋਈ ਕਹੇ ਹੱਸ ਈ ਕਹਣਾ ਹਾਂ ਬੜੀ ਖੁਸ਼ੀ ਮਿਲ ਰਹੀ ਯਾਰ ਕਿਉਂਕਿ ਪਤਾ ਮੈਂ ਕੁਝ ਅੱਛਾ ਕਰ ਰਿਹਾ। ਸਸੰਗ ਕਰਦੇ ਆ, ਦਾਨਪੁੰਨ ਕਰਦੇ ਆ ਆਪਣੇ ਆਪ ਖੁਸ਼ੀ ਆਂਦੀ ਹੈ ਕਿਉਂਕਿ ਪਤਾ ਮੈਂ ਕੁਝ ਅੱਛਾ ਇਸ ਲਈ ਬੁਰਾ ਕਰਨ ਲੱਗਿਆਂ ਕਿਸੇ ਨਾਲ ਝਗੜਾ ਕਰਨ ਲੱਗਿਆਂ ਕਿਸੇ ਨਾਲ ਨਫ਼ਰਤ ਕਰਨ ਲੱਗਿਆਂ ਕਿਸੇ ਨੂੰ ਗਾਲੀ ਦੇਣ ਲੱਗਿਆਂ ਕਦੀ ਖੁਸ਼ੀ ਨਹੀਂ ਆਉਣੀ ਕਿਉਂਕਿ ਪਤਾ ਮੈਂ ਕੁਝ ਬੁਰਾ ਤਾਂ ਬੁਰਾ ਕਰਦੇ ਆ ਬੰਦਾ ਕਦੀ ਖੁਸ਼ ਨਹੀਂ ਹੋઈ ਨਹੀਂ ਸਕਦਾ ਇਹਦਾ ਕਿੰਦਾ ਹੀ ਹੈ ਕਿ ਜਿਦਾ ਦਿਨ ਸੂਰਜ ਦੇ ਸਾਹਮਣੇ ਹਨੇਰਾ ਕਦੀ ਆ ਹੀ ਨਹੀਂ ਸਕਦਾ ਇਸੇ ਤਰ੍ਹਾਂ ਜਿੱਥੇ ਬੁਰਾਈ ਹੈ ਉੱਥੇ ਖੁਸ਼ੀ ਵੀ ਕਦੀ ਤਾਂ ਜਿੱਥੇ ਅਛਾਈ ਹੈ ਉੱਥੇ ਖੁਸ਼ੀ ਆਪਣੇ ਆਪ ਹੀ ਆਉਂਦੀ ਹੈ ਪਰ ਉਹਦੀ ਸ਼ਰਤ ਇੱਕੋ ਹੀ ਹੈ ਜੋ ਵੀ ਕਰੋ ਅੱਛਾ ਕਰੋ ਇਹ ਨਾ ਕਰੋ ਮੈਂ ਉਹਦੀ ਖਾਤਰ ਕਰਾਂ ਉਹ ਵੀ ਮੇਰੇ ਨਾਲ ਕਰੇ ਉਹ ਜੋ ਮਰਜੀ ਕਰੇ ਮੈਂ ਭਲਾਈ ਕਰਨਾ ਚਾਹਾਂ ਮੈਨੂੰ ਗਾਲਾਂ ਹੀ ਕੱਢੇ ਕਿਉਂਕਿ ਮੈਂ ਭਲਾ ਕਰਨਾ ਹੈ ਉਹਦੀ ਖਾਤਰ ਨਹੀਂ जरा ਸੋਚੋ ਹਜ਼ੂਰ ਮੁਹੰਮਦ ਸਾਹਿਬ ਤਾਇਫ ਦੇ ਅੰਦਰ ਗਏ ਸਮਝਾਉਣ ਵਾਸਤੇ ਲੋਕਾਂ ਨੇ ਪੱਥਰ ਮਾਰੇ ਹਜ਼ੂਰ ਨੇ ਸਮਝਾਇਆ ਰੱਬ ਦੇ ਬਾਰੇ ਰਹਿਮਤਾਂ ਬਾਰੇ ਪਰ ਲੋਕੀ ਇੰਨੇ ਬੁਰੇ ਸੀ ਪੱਥਰ ਮਾਰੇ ਇੰਨੇ ਪੱਥਰ ਮਾਰੇ ਕਿ ਪੂਰਾ ਸ਼ਰੀਰ ਲਹੂ ਲਹਾਨ ਹੋ ਗਿਆ ਤਾਂ ਫਿਰ ਉੱਥੇ ਹਜ਼ੂਰ ਨੂੰ ਕੀ ਕਰਨਾ ਚਾਹੀਦਾ ਸੀ? ਬਦਦੁਆ ਦੇਣੀ ਚਾਹੀਦੀ ਸੀ ਪਰ ਉੱਥੇ ਵੀ ਹਜ਼ੂਰ ਨਹੀਂ ਗਿਆ ਖੁਦਾ ਇਹਨਾਂ ਨੂੰ ਮaaf ਕਰ ਦੇ। ਮaaf ਕਰ ਦੇ ਇਹਨਾਂ ਨੂੰ। ਕਿਉਂਕਿ ਇਹਨਾਂ ਦਾ ਨਾ ਸਮਝ ਰਹੇ ਨੂੰ ਪਤਾ ਨਹੀਂ ਇਹ ਕੀ ਕਰ ਰਹੇ ਆ। ਇਹ ਲੈ ਇਹਨਾਂ ਨੂੰ ਸਜ਼ਾ ਨਾ ਦੇਈ ਕੋਈ ਵੀ। ਕਿਉਂਕਿ ਮੇਰੇ ਮਨ ਤੇ ਇਹਨਾਂ ਵਾਸਤੇ ਕੋਈ ਨਹੀਂ ਤਾਂ ਬੰਦੇ ਨੂੰ ਕੋਈ ਮਾਰ ਜਾ ਬੋਲ ਦੇ ਨਾ ਬੰਦਾ ਕਹਿੰਦਾ ਰੱਬਾ ਨੂੰ ਬੜਾ ਗਰਗ ਕਰਦੇ ਆ। ਬਜੇ ਨਾ ਇਹਦਾ ਕੁਛ ਨਹੀਂ। ਉਹ ਨਸਲਾਂ ਤੱਕ ਨੂੰ ਤਬਾਹ ਕਰਨ ਦੀ ਬਦਦੁਆ ਮੈਂ ਦਿੰਦਾ। ਸਮਝਦੇ ਹੋ ਕੋਈ? ਪਰ ਜਿਹੜੇ ਰੱਬ ਦੇ ਪਿਆਰੇ ਆ ਜਿੱਦਾਂ ਹੀ ਦੱਸਿਆ ਹਜ਼ੂਰ ਨੇ ਪੱਥਰ ਖਾ ਕੇ ਦੁਆਵਾਂ ਦਿੱਤੀਆਂ ਜੀਜ਼ਸ ਨੇ ਹੱਥਾਂ 'ਚ ਕਿੱਲੇ ਠਕਵਾ ਕੇ ਵੀ ਦੁਆਵਾਂ ਦਿੱਤੀਆਂ ਕਿ ਰੱਬ ਭਲਾ ਕਰ ਇਹੀ ਤਾਂ ਰੱਬ ਦੇ ਪਿਆਰਿਆਂ ਦਾ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਜੋ ਕਰ ਰਹੇ ਆਪਣੇ ਤਾਂ ਨਾਮ ਦੁਨੀਆ ਤੇ ਕਿਹਦਾ ਹੈ ਬਾਦਸ਼ਾਹਾਂ ਵਾਲੀ ਜ਼ਿੰਦਗੀ ਕਿਹੜੇ ਜੀਕੇ ਗਏ ਫਿਰ ਇਹ ਫਕੀਰ ਹੀ ਉਹ ਤਾਂ ਹੀ ਤਾਂ ਕਹਿੰਦੇ ਸ਼ਹਿਨशाह ਦਰवेश ਕਹਿਣ ਨੂੰ ਦਰवेश ਆ ਪਰ ਜ਼ਿੰਦਗੀ ਉਹਨਾਂ ਦੀ ਬਾਦਸ਼ਾਹਾਂ ਤੋਂ ਵੀ ਉੱਪਰ ਹੁੰਦੀ ਹੈ ਤਾਂ ਹੀ ਤਾਂ بڑے بڑے ਬਾਦਸ਼ਾਹ ਵੀ ਉਹਨਾਂ ਦੇ ਕਦਮਾਂ 'ਚ ਆਪਣੇ ਸੋ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ ਅਨੇਕ ਕਮਾਲ ਕਰੋ ਅੱਛੇ ਅਮਲ ਕਰੋ ਤਾਂ ਖੁਸ਼ੀਆਂ ਖੁਦ ਚੱਲ ਕੇ ਤੁਹਾਡੇ ਕਹਿ ਦਿਓ ਕੋਲ ਆਣ ਗਿਆ ਹੁਣ ਚਾਹੁੰਦੇ ਨਾ ਖੁਸ਼ੀਆਂ ਕੋਲ ਆਣ ਤਾਂ ਹੁਣ ਸੋਚੋ ਕਿ ਜੋ ਹੋ ਸਕਦਾ ਨਾ ਮੈਂ ਅੱਛਾ ਬੋਲਾਂ ਅੱਛਾ ਦੇਖਾਂ ਅੱਛਾ ਸੁਣਾ ਅੱਛਾ ਕਰਾਂ ਮੇਰੇ ਦਿਲ ਨੂੰ ਪਤਾ ਹੋਣਾ ਚਾਹੀਦਾ ਮੈਂ ਅੱਛਾ ਕਰ ਰਿਹਾ ਦੁਨੀਆ ਚਾਹੇ ਜੋ ਮਰਜੀ ਬੋਲੇ ਦੁਨੀਆ ਜੋ ਮਰਜੀ ਕਰੇ ਦੁਨੀਆ ਦੀ ਖਾਤਰ ਨਹੀਂ ਮੈਂ ਆਪਣੇ ਕਰਨਾ ਹੈ ਤਾਂ ਆਪਣੇ ਮਾਲਕ ਦੀ ਖਾਤਰ ਕਰਨਾ ਹੈ ਜਦੋਂ ਅਸੀਂ ਉਹਦੀ ਖੁਸ਼ੀ ਨੂੰ ਮੁੱਖ ਰੱਖ ਲਿਆ ਨਾ ਜੇ ਦਾਨ ਪੁੰਨ ਵੀ ਕਰੀਏ ਇਹ ਨਹੀਂ ਉਹਨੂੰ ਦਿਖਾਣਾ ਹੈ ਮਤਲਬ ਇਹ ਗੁਰੇ ਮੈਂ ਕਰ ਰਿਹਾ ਮੇਰੇ ਮਾਲਕ ਖੁਸ਼ ਹੋਣਾ ਚਾਹੀਦਾ ਬਸ ਜੇ ਮੇਰੀ ਜਾਨ ਵੀ ਜਾਂਦੀ ਚਮੜੀ ਵੀ ਉਹਦੇ ਕੰਮ ਆਂਦੀ ਤਾਂ ਵੀ ਮੈਂ ਦੇਣ ਨੂੰ ਬਸ ਮੇਰਾ ਰੱਬ ਖੁਸ਼ ਚਾਹੀਦਾ ਹੈ ਤਾਂ ਕਹਿੰਦੇ ਜਿਹੜਾ ਆਪਣਾ ਆਪ ਕੁਰਬਾਨ ਕਰਨ ਦੀ ਤਿਆਰ ਹੈ ਉਹਦੀ ਖਾਤਰ ਤਾਂ ਫਿਰ ਦੁਨੀਆ ਦੇ ਉੱਪਰ ਉਹਨੂੰ ਕੋਈ ਘਾਟ ਨਹੀਂ ਦਿੰਦੀ ਕੋਈ ਕਮੀ ਨਹੀਂ ਰਹਿੰਦੀ ਫਿਰ ਇਸੇ ਲਈ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਕਿਹਾ ਜਾਂਦਾ ਹੈ ਕਿ ਈਸ਼ਵਰ ਕਹਿੰਦਾ ਹੈ ਅਗਰ ਤੂੰ ਮੇਰਾ ਹੋ ਜਾਵੇਂ ਤਾਂ ਮੇਰਾ ਸਭ ਕੁਝ ਤੇ ਉਹ ਗਲਤਾ ਸ਼ਰਤ ਇਹੀ ਉਹਦਾ ਹੋ ਜਾ ਤਾਂ ਹੀ ਤਾਂ ਹੀ ਕਹੀਦਾ ਦਿਲੋਂ ਕਿਹਾ ਕਰੋ ਕਿਹੜਾ ਕਿਹੜੀ ਗੱਲ ਕਹਿੰਦੇ ਕਿ ਨਹੀਂ ਆ ਦੇਖੋ ਅਸ ਬੁੱਧਰ ਵਾਲਿਆਂ ਨੇ ਬੁੱਧ ਹੀ ਲਈ ਮੈਂ ਮਾਲਿਕ ਦਾ ਮੈਂ ਮਾਲਿਕ ਦਾ ਮੈਂ ਮਾਲਿਕ ਦਾ ਮੈਂ ਮਾਲਿਕ ਦਾ ਕਿਉਂਕਿ ਇਹੀ ਤਾਂ ਵਿਸ਼ਵਾਸ ਦੀ ਗੱਲ ਹੈ ਦਿਲੋਂ ਕਹਿਣਾ ਹੈ ਉਹੀ ਗੱਲ ਤਾਂ ਕਬੀਰ ਸਾਹਿਬ ਨੇ ਵੀ ਕਹੀ ਵਿਸ਼ਵਾਸ ਦੇ ਕਿ ਜੈਸੇ ਮ ਜਿੱਦਾਂ ਕਹਿੰਦੇ ਦੁੱਧ ਮੇ ਮੱਖਣ ਹੈ ਜਿਹਾ ਸੂਰਿਆ ਪ੍ਰਕਾਸ਼ ਐਸ ਕਬੀਰਾ ਐਸੇ ਸੰਤ ਮੇ ਹਰੀ ਵਸੇ ਬਸੇ ਕਰਲੇ ਮਨ ਕਬੀਰ ਸਾਹਿਬ ਕਹਿੰਦੇ ਇੱਤੇ ਹੀ ਸੰਤਾਂ ਦੇ ਵਿੱਚ ਪ੍ਰਮਾਤਮਾ ਬਸ ਵਿਸ਼ਵਾਸ ਕਰਨਾ ਤਾਂ ਹੀ ਤਾਂ ਕਬੀਰ ਸਾਹਿਬ ਦੇ ਇੱਕ ਸ਼ਬਦਾਂ ਦਾ ਅੰਦਾਜ਼ਾ ਬੂਝੋ ਕਰਤਾ ਆਪਨਾ ਬੂਝੋ ਕਰਤਾ ਆਪਨਾ ਕਰਤਾ ਆਪਣਾ ਜਿਆਨੀ ਉਹ ਈਸ਼ਵਰ ਜਿਹੜਾ ਸਭ ਕੁਝ ਕਰ ਰਿਹਾ ਸਾਡੀ ਖਾਤਰ ਕਿਉਂਕਿ ਧਰਤੀ ਇਹਨੇ ਬਣਾਈ ਸਾਡੀ ਖਾਤਰ ਬਣਾਈ ਕਿ ਨਹੀਂ ਉਹਨੇ ਅੱਜ ਧਰਤੀ ਦੇ ਆਨੰਦ ਕੌਣ ਲੈ ਰਿਹਾ ਹੈ ਚਲਦੇ ਆ ਫਿਰਦੇ ਆ ਇਹ ਚੋਂ ਪਾਣੀ ਪੀਂਦੇ ਆ ਇਹ ਚੋਂ ਫਲ ਫਰੂਟ ਖਾਂਦੇ ਆ ਫਸਲਾਂ ਦਾ ਆਨੰਦ ਲੈ ਰਹੇ ਆ ਹਰ ਚੀਜ਼ ਦਾ ਆਨੰਦ ਲੈਣੇ ਕੌਣ ਲੈ ਰਿਹਾ ਹੈ ਇਹ ਉਸ ਕਰਤੇ ਨੇ ਸਾਡੇ ਵਾਸਤੇ ਬਣਾਇਆ ਜਾਂ ਇਨਸਾਨਾਂ ਵਾਸਤੇ ਬਣਾਇਆ ਇਹ ਸੂਰਜ ਕਿਹਦੇ ਵਾਸਤੇ ਚੜਦਾ ਹੈ ਪਸ਼ੂ ਪੰਛੀ ਪੇੜ ਪੌਦੇ ਹਰ ਚੀਜ਼ ਦੇਖੋ ਕਿੰਨਾ ਇਹ ਪ੍ਰਕਾਸ਼ ਤੋਂ ਆਨੰਦ ਲੈਂਦੀ ਹੈ ਬੰਦਾ ਕਿੰਨੇ ਲਾਭ ਲੈਂਦਾ ਹੈ ਇਹ ਦੇਖਿਆ ਉਹ ਕਰਤਾਪੁਰਖ ਸਾਡੇ ਵਾਸਤੇ ਕਿੰਨਾ ਕੁਛ ਕਹਿੰਦੇ ਉਹ ਜੋ ਕਰਤਾ ਆਪਣਾ ਮਾਨੋ ਵਚਨ ਹਮਾਰ ਕਬੀਰ ਸਾਹਿਬ ਕਹਿੰਦੇ ਆਪਣੇ ਕਰਤੇ ਨੂੰ ਬੁੱਝਣ ਦੀ ਕੋਸ਼ਿਸ਼ ਕਰ ਔਰ ਮੇਰੀ ਇਹ ਗੱਲ ਮੰਨ ਲੈ ਮਾਨੋ ਵਚਨ ਕਹਿੰਦੇ ਮੇਰਾ ਵਚਨ ਇਹ ਮੰਨ ਕਿ ਆਪਣੇ ਕਰਤੇ ਨੂੰ ਲੱਭ ਜਿਸ ਕਰਤੇ ਨੇ ਕਰਤਾ ਪੁਰਖ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਤੇਰੀ ਜ਼ਿੰਦਗੀ ਦੀ ਰਚਨਾ ਕੀਤੀ ਤੈਨੂੰ ਬਣਾਇਆ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਹੁਣ ذرا غور ਕਰਨਾ ਔਰ ਲੱਭਣਾ ਕਿੱਥੇ ਹੈ ਹੁਣ ਇਹ ਕਿਹਾ ਲੱਭਣ ਦੀ ਕੋਸ਼ਿਸ਼ ਕਰ ਪਰ ਲੱਭਣਾ ਕਿੱਥੇ ਹੈ ਕਿਤੇ ਬਾਹਰ ਨਹੀਂ ਲੱਭਣਾ ਉਹਦੇ ਬਾਰੇ ਦੱਸਦੇ ਆ ਬੂਝੋ ਕਰਤਾ ਆਪਣਾ مانੋ ਬਚਨ ਹਮਾਰ ਹੈ ਪਾਂਚ ਤਤਵ ਕੇ ਭੀਤਰੇ ਜਾਗਾ ਇਹ ਸੰਸਾਰ ਕਹਿੰਦੇ ਜਿਹਨੇ ਸਾਰੇ ਸੰਸਾਰ ਨੂੰ ਬਣਾਇਆ ਉਹ ਸ਼ਕਤੀਸ਼ਾਲੀ ਈਸ਼ਵਰ ਤੇਰੇ ਪੰਜ ਤਤ ਦੇ ਹੈ ਪੰਜ ਤਤਵ ਕੇ ਭੀਤਰੇ ਯਾਕਾ ਜੇ ਸੰਸਾਰ ਕਹਿੰਦੇ ਯਾਕਾ ਜੇ ਸੰਸਾਰ ਉਹ ਕਿੱਥੇ ਆ ਔਰ ਪੰਜ ਤਤ ਦਾ ਕੌਣ ਬਣਿਆ ਹੈ ਤਵੇ ਲੱਭੋ ਆਪਣੇ ਅੰਦਰ ਉਹਨੂੰ ਔਰ ਲੱਭਦਾ ਕਿੱਦਾਂ ਬੰਦਾ ਜੁੜਦਾ ਕਿੱਦਾਂ ਉਹਦੇ ਨਾਲ ਪਿਆਰ ਕਰਕੇ ਤਾਂ ਹੀ ਜਦੋਂ ਕਹਿੰਦੇ ਮੈਂ ਮਾਲਕ ਦਾ ਹਾਂ ਤੇ ਸਾਡਾ ਦਿਲ ਉਹਦੇ ਨਾਲ ਜੁੜਦਾ ਹੈ ਜਦੋਂ ਜੁੜਦੇ ਆ ਤਾਂ ਫੇਰੀ ਉਹ ਸਾਡਾ ਅਸੀਂ ਫੇਰੀ ਉਹਨੂੰ ਸਮਝ ਪਾਵਾਂਗੇ ਕਿਉਂਕਿ ਜਿਹਦੇ ਨਾਲ ਬੰਦਾ ਪ੍ਰੇਮ ਕਰਦਾ ਨਾ ਬੰਦਾ ਉਹਨੂੰ ਹੀ ਸਮਝਦਾ ਹੈ ਇਹਨੂੰ ਉਹਦੇ ਨਾਲ ਜੁੜ ਜਾਂਦਾ ਬੰਦਾ ਇਹ ਗੱਲ ਪੱਕੀ ਇਹ ਸਮਝਣ ਦੀ ਤੇ ਅਸੀਂ ਇਦਾਂ ਨਹੀਂ ਕਿ ਤੇ ਰੱਬ ਨੂੰ ਸਮਝ ਲਵਾਂਗੇ ਕਿਉਂਕਿ ਰੱਬ ਨੂੰ ਸਮਝਣਾ ਤਾਂ ਬਹੁਤ ਬੜੀ ਕੋਈ ਸਮਝ ਨਹੀਂ ਪਾਏਗਾ ਤਾਂ ਹੀ ਤਾਂ ਗੁਰੂਆਂ ਨੇ ਵੀ ਕਿਹਾ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਕੋਈ ਨਾ ਜਾਣੇ ਤੇਰਾ ਕੀਤਾ ਕਿ ਬੱਚੀਰਾ ਕਿ ਰੱਬ ਨੂੰ ਸਮਝ ਪਾਣਾ ਮੁਸ਼ਕਲ ਹੈ ਕੋਈ ਸਮਝ ਨਹੀਂ ਸਕਦਾ ਕਿਉਂਕਿ ਬੰਦੇ ਦੀ ਸਮਝ ਬੜੀ ਛੋਟੀ ਹੈ ਤੇ ਰੱਬ ਬਹੁਤ ਪਰ ਇੱਥੇ ਆਪਾਂ ਜੋ ਸਮਝਣ ਦੀ ਗੱਲ ਕਰ ਰਹੇ ਕਿ ਇਹ ਲੱਭਣ ਦੀ ਕੋਸ਼ਿਸ਼ ਕਰੋ ਮੇਰੇ ਅੰਦਰ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰੋ ਕਿਉਂਕਿ ਅਸੀਂ ਰੱਬ ਨੂੰ ਸਮਝ ਨਹੀਂ ਸਕਦੇ ਪਰ ਉਹਦੇ ਨਾਲ ਜੁੜ ਕੇ ਅਸੀਂ ਆਨੰਦ ਲੈ ਸਕਦੇ ਹਾਂ ਉਦਨੇ ਜੁੜ ਕੇ ਅਸੀਂ ਜਿੱਦਾਂ ਹੁਣ ਬੰਦਾ ਕਹੇ ਮੈਂ ਔਰੈਂਜ ਖਾ ਰਿਹਾ ਐ ਇਹ ਔਰੈਂਜ ਵਿੱਚ ਫਾੜੀਆਂ ਕਿੱਥੋਂ ਆਈਆਂ ਜਾਂ ਅਨਾਰ ਲੈ ਲੀਏ ਅਸੀਂ ਅਨਾਰ ਕਦੀ ਦੇਖਿਆ ਅਨਾਰ ਦੇ ਵਿੱਚ ਦਾਣੇ ਕਿਦਾਂ ਐਨਸ ਕਿਦਾਂ ਉਹ ਕੀ ਕਹਿੰਦੇ ਉਹਨੂੰ ਚੁਣ-ਚੁਣ ਕੇ ਕਿਦਾਂ ਐਨ ਸੈੱਟ ਕਰਕੇ ਲਾਏ ਹੁੰਦੇ ਐ ਕਿ ਕੋਈ ਵੀ ਦਾਣਾ ਉੱਪਰ ਥੱਲੇ ਉਹ ਕਿਹੜਾ ਇੱਦਾਂ ਬੈਠ ਕੇ ਇਕੱਲੇ-ਇਕੱਲੇ ਦਾਣੇ ਨੂੰ ਐਨ ਚੁਣ-ਚੁਣ ਕੇ ਰੱਖਿਆ ਕਿਦਾਂ ਲਾਲ-ਲਾਲ ਵਿੱਚ ਰਸ ਹੁਣ ਬੰਦਾ ਸਮਝੇ ਦਾਣੇ ਲੱਗੇ ਕਿਦਾਂ ਇਹਦੇ 'ਚ ਰਸ ਕਿੱਥੋਂ ਆਇਆ ਇਹ ਰਸ ਵਿੱਚ ਵਿਟਾਮਿਨ ਕਿੱਥੋਂ ਆ ਗਏ ਇਹ ਜੀ ਸ਼ਕਤੀ ਆ ਰਹੀ ਕਿੱਥੋਂ ਆ ਗਿਆ ਇਹ ਚ ਕਿੱਦਾਂ ਆ ਗਿਆ ਕਿ ਰਸ ਕਹਿੰਦੇ ਅਨਾਰ ਖਾਣ ਨਾਲ ਜਿਹੜਾ ਬੰਦੇ ਦਾ ਖੂਨ ਹੈ ਉਹ ਵਧਦਾ ਹੈ ਬੰਦੇ ਦੇ ਚਿਹਰੇ ਤੇ ਲਾਲੀ ਆਂਦੀ ਹੈ ਕਿੱਥੋਂ ਆ ਗਿਆ ਸਭ ਕੁਝ ਇਹਦੇ ਅੰਦਰ ਹੁਣ ਬੰਦਾ ਸਮਝਣ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ ਸਮਝ ਹੁਣ ਕਹਿੰਦਾ ਨਾ ਇੱਕ ਤਾਂ ਨੱਥੂ لال ਬੈ ਲੈ ਕੇ ਇੱਕ ਨੱਥੂ لال ਲੈ ਕੇ ਨਾ ਬੈਠਾ ਹੋਇਆ ਸੀ ਇਦਾਂ ਉਹ ਇੱਕ ਬੰਦਾ ਦੇਖਿਆ 10 ਮਿੰਟ ਹੋ ਗਏ 15 ਮਿੰਟ ਹੋ ਗਏ ਕੀ ਕਰੀ ਜਾਂਦਾ ਹੈ ਹੁਣ ਉਹ ਆਇਆ ਉਹਨੇ ਦੇਖਿਆ ਲੱਗਦਾ ਨਾ ਖਾਣਾ ਹੁਣ ਹੈ ਨਹੀਂ ਤਮੀ ਦਿਓ ਬਣੀ orange ਲੈ ਕੇ ਬੈਠਾ ਸੀ ਨੱਥੂ ਲਾਲ ਇਦਾਂ ਛਿਲ ਕੇ ਉਹਦੀਆਂ ਫਾੜੀਆਂ ਲੈ ਕੇ ਉਹ ਬੰਦਾ ਆਇਆ ਤੇ ਕਿਹਾ 10 ਮਿੰਟੋਂ ਨਾ ਆਇਆ ਆ ਕੇ ਫਟਾ ਐਂ ਕਰਕੇ ਖਾ ਗਿਆ ਨੱਥੂ ਇਹ ਕੀ ਕੀਤਾ ਤੂੰ ਕਹਿੰਦਾ ਮੈਂ ਸੋਚਿਆ ਤੂੰ ਛਿਲ ਕੇ ਬੈਠਾ ਖਾਣਾ ਤਾਂ ਹੈ ਨਹੀਂ ਖਾ ਮੈਂ ਲਿਆ ਤੂੰ ਹੀ ਨਹੀਂ ਡੇਰ ਤੋਂ ਕੀ ਕਰ ਖਾਤਾ ਕਿਉਂ ਨਹੀਂ ਉਹ ਕਹਿੰਦਾ ਮੈਂ ਤਾਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਫਾੜੀਆਂ ਕਿੱਦਾਂ ਬਣੀਆਂ ਇਹ ਤੇ ਜੇ ਰਸ ਕਿੱਥੋਂ ਆਇਆ ਇਹ ਰੰਗ ਹੀ ਇਹਦਾ orange ਕਿਉਂ ਹੈ ਇਹ ਇਦਾਂ ਕਿਉਂ ਹੈ ਇਹ ਕਿਦਾਂ ਰੱਪਣੇ ਬਣਾਇਆ ਉਹ ਕਹਿੰਦਾ ਫੇ ਚੰਗਾ ਹੋਇਆ ਮੈਂ ਖਾ ਲਿਆ ਕਿਉਂਕਿ ਜਿਹੜੇ ਸਮਝਣ ਲੱਗੇ ਰਹਿੰਦੇ ਨਾ ਉਹਦੀ ਆਨੰਦ ਹੀ ਲੈ ਬੰਦੇ ਤਾਂ ਜਿਹੜੇ ਆਨੰਦ ਲੈਣਾ ਹੋਵੇ ਨਾ ਉਹ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਕਹਿੰਦੇ ਆਨੰਦ ਲਾਓ ਭਾਈ ਐਸੀ ਸਮਝ ਸਕਦੇ ਹੀ ਨਹੀਂ ਕਿਉਂਕਿ ਰੱਬ ਦੀ ਰਹਿਮਤ ਨੂੰ ਅਸੀਂ ਆਨੰਦ ਲੈ ਸਕਦੇ ਆ ਉਹਦਾ ਫਾਇਦਾ ਲੈ ਸਕਦੇ ਆ ਪਰ ਸਮਝ ਐਲੇ ਸਮਝਣ ਦੀ ਕੋਸ਼ਿਸ਼ ਤੋਂ ਤਾਂ ਕਹਿੰਦੇ ਆ ਕਿ ਰੱਬ ਬਾਹਰ ਹੀ ਹੈ ਕਿਉਂਕਿ ਬੰਦਾ ਛੋਟਾ ਹੈ ਤਾਂ ਰੱਬ ਬਹੁਤ ਵੱਡਾ ਹੈ हां बंदा ये कह सकता।, सकता है रब दी रहमत ਦਾ ਮੈਂ ਆਨੰਦ ਲੈਣਾ ਮੈਨੂੰ ਵਿਸ਼ਵਾਸ ਹੈ ਮੇਰਾ ਮਾਲਕ ਮੇਰੀ ਹਰ ਮੁਸ਼ਕਿਲ ਦਾ ਹੱਲ ਕਰੇਗਾ ਕਰ ਸਕਦਾ ਹੈ ਤਾਂ ਜਿਹੜਾ ਇਹ ਵਿਸ਼ਵਾਸ ਕਰਦਾ ਫਿਰ ਉਹ ਆਨੰਦ ਲੈ ਲੈਂਦਾ ਉਹਦੀ ਮੁਸ਼ਕਲਾਂ ਦੇ ਹੱਲ ਵੀ ਹੋ ਜਾਂਦੇ ਆ ਤਾਂ ਜਿਹੜਾ ਸਮਝਣ ਦੀ ਕੋਸ਼ਿਸ਼ ਕਰਦਾ ਹੋਏਗਾ ਕਿਦਾਂ ਇਹ ਕਰੇਗਾ ਕਿਦਾਂ ਇਹ ਰਹਿਮਤ ਕਿੱਥੋਂ ਆਏਗੀ ਕਿਦਾਂ ਆਏਗੀ ਕਿਦਾਂ ਹੋਏਗਾ ਪਹਿਲਾਂ ਮੈਨੂੰ ਦੱਸੋ ਭਾਈ ਰਹਿਣ ਦੇ ਫੇ ਤੂੰ ਹੈ ਹੀ ਨਹੀਂ ਅੱਸੀ ਕਿਉਂਕਿ ਲੈਣ ਵਾਲੇ ਕਹਿੰਦੇ ਰਹਿਮਤ ਹੋ ਗਈ ਤਾਂ ਹੋ ਗਈ ਮੈਨੂੰ ਯਕੀਨ ਹੈ ਯੋਗੋ ਦੀ ਰਹਿਮਤ ਰੋਲਾ ਪਾ ਕੇ ਨਹੀਂ ਆਉਂਦੀ ਉਹਦੀ ਰਹਿਮਤ ਜਾਦੀ ਕੰਮ ਕਰਦੀ ਐ ਚੁੱਪਚੀ ਬੀਤੇ ਕਰਦੀ ਐ ਤਾਂ ਹੀ ਤਾਂ ਕਹਿੰਦੇ ਕਿ ਬੁੱਲੇ ਸ਼ਾਹ ਨੇ ਕਿ ਚਾੰਦ ਸੂਰਜ ਨਾਲ ਚਲਤੇ ਦਿਖਤੇ ਬੜਤੀ ਦਿਖੇ ਨਾ ਬੇਲ ਚਾੰਦ ਸੂਰਜ ਨਾਲ ਕਦੀ ਸੂਰਜ ਨੂੰ ਦੇਖੋ ਕਦੀ ਲੱਗੇਗਾ ਤੁਰ ਰਿਹਾ ਤਲਨ ਖੜਾਈ ਐ ਹਾਲਾਂਕਿ ਧਰਤੀ ਘੁੰਮ ਰਹੀ ਏ ਪਰ ਲੱਗੇਗਾ ਨਹੀਂ ਧਰਤੀ ਸਾਡੀ ਪਤਾ ਲੱਗਦਾ ਹੁਣ ਬੈਠੇ ਆ ਘੁੰਮ ਰਹੀ ਏ ਕਿ ਨਹੀਂ ਐ ਹੌਲੀ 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 ਗਤੀ ਕਰ ਰਹੀ ਹੈ ਤਾਂ ਹੀ ਤਾਂ ਦਿਨ ਰਾਤ ਹੁੰਦੇ ਆ ਫਿਰ ਐਦਾਂ ਵੀ ਘੁੰਮ ਰਹੀ ਹੈ ਤਾਂ ਐਉਂ ਵੀ ਘੁੰਮ ਰਹੀ ਹੈ ਯਾਨੀ ਦੋ ਤਰ੍ਹਾਂ ਨਾਲ ਘੁੰਮ ਰਹੀ ਹੈ ਸਮਝਦੇ ਹੋ ਕਿ ਨਹੀਂ ਆਪਣੀ ਜਗ੍ਹਾ ਤੇ ਵੀ ਘੁੰਮ ਰਹੀ ਹੈ ਤਾਂ ਸੂਰਜ ਦੇ ਆਲੇ ਦੁਆਲੇ ਵੀ ਯਾਨੀ ਇਹ ਤਾਂ ਸਮਝੋ ਐਦਾਂ ਵੀ ਘੁੰਮ ਰਹੀ ਤਾਂ ਐਂ ਉਂਗਲੀ ਘੁਮਾਦੇ ਘੁਮਾਦੇ ਆ ਲੈ ਜੀ ਇਹ ਤਾਂ ਵੀ ਘੁੰਮ ਰਹੀ ਹੈ ਪਰ ਪਤਾ ਤੁਹਾਨੂੰ ਲੱਗਦਾ ਘੁੰਮ ਰਹੀ ਹੈ ਪਤਾ ਨਹੀਂ ਲੱਗਦਾ ਕੁਦਰਤ ਦੀ ਖੇਲ ਹੀ ਇਦਾਂ ਦੀ ਹੈ ਕਿ ਸਭ ਕੁਝ ਹੁੰਦਾ ਹੈ ਪਰ ਪਤਾ ਨਹੀਂ ਲੱਗਦਾ ਤੁਸੀਂ ਪੌਦਾ ਦੇਖ ਲਓ ਤੁਹਾਡੇ ਘਰ ਦੇ ਵਿੱਚ ਹੈ ਉਹ ਹਰ ਦਿਨ ਵੱਧ ਰਿਹਾ ਪਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਵੱਧ ਗਿਆ ਸਮਝੇ ਹੋਗੋ ਨਹੀਂ ਕਿਸੇ ਨੂੰ ਪਤਾ ਨਹੀਂ ਲੱਗਦਾ ਤਾਂ ਹੀ ਕਹਿੰਦੇ ਚਾੰਦ ਸੂਰਜ ਨਾ ਚਲਤੇ ਦਿਖਤੇ ਬੜਤੀ ਦਿਖੇ ਨਾ ਬੇਲ ਜਿਹੜੀ ਬੇਲ ਹੁੰਦੀ ਹੈ ਪੇੜ ਪੌਦਿਆਂ ਦੇ ਵੱਧਦੇ ਨਹੀਂ ਦਿਸਦੇ ਇਹ ਜਿਹੜੇ ਹੁਣ ਗੱਲ ਅਗਲੀ ਸਮਝ ਲੈਣਾ ਕਿ ਚਾੰਦ ਸੂਰਜ ਨਾ ਚਲਤੇ ਦਿਖਤੇ ਬੜਤੀ ਦਿਖੇ ਨਾ ਬੇਲ ਬੇਲ ਉਹ ਚੁੱਪ ਕੇ ਸੇ ਸਭ ਕਾਮ ਹੋਤ ਹੈ ਜੇਕਰਮਤ ਦੇ ਖੇਨ ਕਹਿੰਦੇ ਕੁਦਰਤ ਉਹਦੀ ਰਹਿਮਤ ਦੇ ਖੇਲ ਹੀ ਇਹ ਹੈ ਇਨੂੰ ਚਾਹੇ ਕੁਦਰਤ ਕੇ ਖੇਲ ਕਹਿ ਲੋ ਰਹਿਮਤ ਦੇ ਖੇਲ ਕਹਿ ਲੋ ਇਹ ਸਾਰੇ ਕੰਮ ਹੁੰਦੇ ਆ ਤਾਂ ਚੁੱਪ ਚ ਪੀਤੇ ਹੁੰਦੇ ਆ ਹੁਣ ਤੁਸੀਂ ਬੈਠੇ ਹੋ ਨਾ ਬੈਠੇ ਬੈਠੇ ਵਿਸ਼ਵਾਸ ਕਰ ਲੈ ਤਾਂ ਤੁਹਾਡੇ ਪਤਾ ਵੀ ਨਹੀਂ ਲੱਗਣਾ ਦਰਦ ਕਰੇ ਵੇਲੇ ਠੀਕ ਹੋ ਗਏ ਪਤਾ ਵੀ ਨਹੀਂ ਲੱਗਣਾ ਮੁਸ਼ਕਿਲ ਦਾ ਹੱਲ ਕਿਹੜੇ ਵੇਲੇ ਕਿਉਂਕਿ ਉਹਦੀ ਰਹਿਮਤ ਜੂੰ ਤੋਂ ਕਿਆ ਕਿਆ ਨਜ਼ਰ ਨਹੀਂ ਆਤਾ ਕੋਈ ਤੁਮਸਾ ਨਜ਼ਰ ਨਹੀਂ ਆਤਾ ਹੁੰਦਾ ਕੋਈ ਨਜ਼ਰ ਲੱਭ ਲੋ ਜਾ ਕੇ ਕਿਉਂਕਿ ਰੱਬ ਵਰਗਾ ਤਾਂ ਹੋਰ ਕੋਈ ਨਹੀਂ ਤਾਂ ਹੀ ਕਹਿੰਦੇ ਜੂੰ ਤੋਂ ਕਿਆ ਕਿਆ ਨਜ਼ਰ ਨਹੀਂ ਆਤਾ ਕੋਈ ਤੁਮਸਾ ਨਜ਼ਰ नहीं आता झोलियां सबकी भर्ती जाती हैं देने वाला नजर बस वो नजर नहीं आता नहीं पर देगे बहुत कुछ जानता है तो यकीन रखो विश्वास रखो क्योंकि हम टाइम काफी हो गया ले जाते जाते गल कहनी अपने दिल से नोट कर लेनी नहीं तुम ठीक है कि मुश्किल में मुश्किल में मैंने जब जब भी अपने मालिक का नाम लिया है मुश्किल में मैंने ਜਬ ਜਬ ਵੀ ਆਪਣੇ ਮਾਲਕ ਦਾ ਨਾਮ ਲਿਆ ਹੈ ਤਬ ਤਬ ਉਸ ਦੀ ਰਹਿਮਤ ਨੇ ਆਕਰ ਮੇਂ ਆਕਰ ਮੁਝ ਕੋ ਥਾਮ ਲਿਆ ਕੋਈ ਵੀ ਮੁਸ਼ਕਿਲ ਹੋਵੇ ਕੋਈ ਵੀ ਪ੍ਰੋਬਲਮ ਹੋਵੇ ਪਿਸ਼ਵਾਸ ਨਾਲ ਨਾਮ ਲਓ ਬਸ ਯਾਦ ਕਰੋ ਉਹਨੂੰ ਮੇਰਾ ਮਾਲਕ ਮੇਰੇ ਮੇਰੇ ਸਾਰੇ ਦੁੱਖ ਦੂਰ ਮੇਰੀਆਂ ਸਾਰੀਆਂ ਮੁਸ਼ਕਿਲਾਂ ਦੇ ਹੱਲ ਮੇਰੀ ਝੋਲੀ ਖੁਸ਼ੀਆਂ ਨਾਲ ਮੇਰੀ ਝੋਲੀ ਆਨੰਦ ਨਾਲ ਮੇਰੀ ਝੋਲੀ ਰਹਿਮਤਾਂ ਨਾਲ ਮੈਂ ਬਹੁਤ ਮੈਂ ਬਹੁਤ ਮੈਂ ਬਹੁਤ ਮੇਰਾ ਮਾਲਿਕ ਮੇਰੇ ਮੇਰਾ ਮਾਲਿਕ ਮੇਰੇ ਮੇਰਾ ਮਾਲਿਕ ਮੇਰੇ ਬਸ ਇਹ ਵਿਸ਼ਵਾਸ ਨਾਲ ਪੁਕਾਰੋ ਤਾਂ ਤੁਸੀਂ ਦੇਖੋਗੇ ਦੀ ਰਹਿਮਤ ਆ ਜਾਏ ਉਹ ਤੁਹਾਨੂੰ ਸੰਭਾਲ ਲੇਗੀ ਤੁਹਾਨੂੰ ਗਿਰਨ ਨਹੀਂ ਦੇਗੀ ਪਿੱਠ ਨਹੀਂ ਲੱਗਣ ਦੇਗੀ ਤੁਹਾਡੀ ਇਹ ਗੱਲ ਪੱਕੀ ਹੈ ਅਸੀਂ ਤਾਂ ਕਿਹਾ ਹੈ ਕਿ ਕਿਸੇ ਆਸ਼ਿਕ ਨੂੰ ਪੁੱਛਿਆ ਉਹਦੇ ਰਸਤੇ ਹੀ ਮੁਸ਼ਕਿਲਾਂ ਬਹੁਤ ਸੀ ਭਾਈ ਰਸਤੇ ਹੀ ਮੁਸ਼ਕਿਲਾਂ ਬਹੁਤ ਹੈ ਮੁਕਾਬਲਾ ਕਰ ਸਕਦਾ ਹੈ ਕੀ ਬਣੇਗਾ ਤੇਰਾ ਉਸ ਲਈ ਉਹ ਆਸ਼ਿਕ ਜਿਹੜਾ ਨਾ ਆਪਣੇ ਮਾਲਿਕ ਨਾਲ ਪਿਆਰ ਕਰ ਇਕੋ ਹੀ ਗੱਲ ਨਿਕਲਦੀ ਕਹਿੰਦੇ ਠੀਕ ਹੈ ਮੁਸ਼ਕਿਲਾਂ ਬਹੁਤ ਹੈ ਮੁਸ਼ਕਿਲਾਂ ਬਹੁਤ ਹੈ ਪਰ ਮੈਨੂੰ ਵਿਸ਼ਵਾਸ ਹੈ ਮੁਸ਼ਕਿਲਾਂ ਮੈਨੂੰ ਹਰਾ ਨਹੀਂ ਸਕਦੀਆਂ ਕਿਉਂਕਿ ਮੇਰਾ ਮਾਲਿਕ ਮੇਰੇ ਨਾਲ ਹੈ ਜਿੱਤ ਮੇਰੀ ਹੋਏਗੀ ਮੰਜ਼ਿਲ ਤੱਕ ਪਹੁੰਚ ਕੇ ਦਿਖਾਵਾਂਗੇ ਇਹਨੇ ਉਹ ਆਸ਼ਿਕ ਜਿਹੜਾ ਮੁਸ਼ਕਿਲਾਂ ਤੋਂ ਡਰ ਜਾਵੇ ਜਿਹੜਾ ਮਾਲਿਕ ਨਾਲ ਪਿਆਰ ਕਰਨ ਲੋ ਕਿਸੇ ਮੁਸ਼ਕਿਲ ਤੋਂ ਵਰਦਾ ਨਹੀਂ ਹੈ ਉਹ ਆਪਣੇ ਮਾਲਿਕ ਦੇ ਵਿਸ਼ਵਾਸ ਨਾਲ ਅੱਗੇ ਵਧਦਾ ਹੈ ਉਹ ਕਹਿੰਦਾ ਜੋ ਹੋਏਗਾ ਦੇਖਿਆ ਜਾਏਗਾ ਮਾਲਿਕ ਨਾਲ ਆਪ ਹੀ ਕਰ ਲਵਾਂਗੇ ਸਭ ਕੁਝ और वाकई रहमत सब कुछ कर दी है इसलिए फिर कम आगे आ मुश्किल में जब जब मैंने अपने मालिक का नाम लिया, नाम लिया है पर नाम लैन वास्ते रिश्ता भी जोड़ना पैंता जिंदा कहना मैं मालिक दा मालिक मैं मालिक दालिक दा मैं मालिक दालिक दा ਅਸੇ ਰਿਸ਼ਤਾ ਜੋੜਨਾ ਪੈਂਦਾ ਜਦੋਂ ਦਿਲੋਂ ਉਹਦੇ ਹੋ ਗਏ ਉਹਨੂੰ ਆਪਣਾ ਬਣਾ ਲਿਆ ਜੁੜ ਗਏ ਉਹਦੇ ਨਾਲ ਤਾਂ ਜਿੱਥੇ ਵੀ ਨਾਮ ਲਵਾਂਗੇ ਉਹ ਦੌੜਾ ਵੀ ਕਹਿੰਦੇ ਉਹਦੀ ਰਹਿਮਤ ਦੌੜੀ ਆਏਗੀ ਸਮਝਦੇ ਹੋ ਕ ਨਹੀਂ ਗਲਤਾਂ ਕਨੈਕਸ਼ਨ ਜੋੜਨ ਦੀ ਹੁੰਦੀ ਹੈ ਸਮਝਦੇ ਹੋ ਕ ਨਹੀਂ ਹੁਣ ਜਿਹਦੇ ਨਾਲ ਬੰਦੇ ਦੀ ਯਾਰੀ ਹੁੰਦੀ ਨਾ ਬੰਦਾ ਫੋਨ ਕਰਦਾ ਭਾਈ ਲੋੜ ਆ ਮੈਨੂੰ ਫਟਾਫੜਾਉਂਦਾ ਕ ਨਹੀਂ ਪੱਕਾ ਯਾਰ ਐ ਜਿੱਥੇ ਫੋਨ ਕਰੀ ਅੱਧੀ ਰਾਤ ਨੂੰ ਵੀ ਤਾਂ ਜਦੋਂ ਆਪਣੇ ਮਾਲਿਕ ਨਾਲ ਯਾਰੀ ਲਾਵਾਂਗੇ ਤਾਂ ਯਾਰ ਉਹ ਹਰ ਜਗ੍ਹਾ ਨਹੀਂ ਪਹੁੰਚ ਸਕਦੇ ਪਰ ਮਾਲਿਕ ਦੀ ਰਹਿਮਤ ਹਰ ਜਗ੍ਹਾ ਹੋ ਸਕਦੀ ਹੈ ਕ ਨਹੀਂ ਹੁਣ ਕੋਈ ਬੈਠਾ ਹੋਵੇ ਅਮਰੀਕਾ ਕੈਨੇਡਾ ਯਾਰ ਨੂੰ ਇੰਡੀਆ 'ਚ ਫੋਨ ਕਰੇ ਆ ਜਾ ਯਾਰ ਓਖਾ ਭਾਈ ਵੀਜ਼ਾ ਲਵਾਉਣਾ ਪੈਣਾ ਹੈ ਡਾਕੂਮੈਂਟ ਤਿਆਰ ਕਰਨੇ ਪੈਣੇ ਆ ਪਤਾ ਨਹੀਂ ਵੀਜ਼ਾ ਲੱਗੇ ਜਾਂ ਨਾ ਲੱਗੇ ਪਰ ਮਾਲਕ ਦੀ ਰਹਿਮਤ ਨਹੀਂ ਆ ਮਾਲਕੋ ਰਹਿਮਤ ਕਰੋ ਤਾਂ ਰਹਿਮਤ ਨੂੰ ਕਿਸੇ ਬਿਜੇ ਦੀ ਨਹੀਂ ਕਿਤੇ ਟਿਕਟ ਦੀ ਨਹੀਂ ਇੱਧਰ ਯਾਦ ਕੀਤਾ ਉੱਧਰ ਪਹੁੰਚ ਗਈ ਸਮਝਿਓਗੇ ਨਹੀਂ ਗੱਲ ਤਾਂ ਦਿਲ ਦੀ ਤਾਰ ਜੋੜਨ ਦੀ ਹੈ ਇਸ ਲਈ ਦਿਲਾਂ ਆਪ ਦਾਏ ਨਾਲ ਜਦੋਂ ਅਸੀਂ ਆਪਣੇ ਮਾਲਕ ਨਾਲ ਜੁੜ ਜਾਂਦੇ ਹਾਂ ਦਿਲੋਂ ਜਦੋਂ ਉਸਰੇ ਹੋ ਜਾਂਦੇ ਆ ਤਾਂ ਹੀ ਅਸੀਂ ਬਹੁਤ ਵਾਰ ਦਸੀਏ ਸਿਰਫ ਫਰਿਆਦ ਕਰਨ ਨਾ ਆਓ ਸੁਣਿਆ ਹੈ ਜੀ ਮਾਲਕ ਦੇ ਦਰ ਤੋਂ ਸਭ ਕੁਝ ਮਿਲ ਜਾਂਦਾ ਹੈ ਨਸ਼ੇ ਛੁੱਟ ਜਾਂਦੇ ਆ ਬਿਮਾਰੀਆਂ ਦੂਰ ਹੋ ਜਾਂਦੀਆਂ ਮੈਂ ਵੀ ਜਾ ਕੇ ਬਿਮਾਰੀ ਦੂਰ ਕਰਾਣੀ ਹੈ ਤਾਂ ਇਹਦਾ ਮਤਲਬ ਸਿਰਫ ਡਾਕਟਰ ਸਮਝ ਕੇ ਆਏ ਹੋ ਤੁਸੀਂ ਆਪਣਾ ਸਮਝ ਕੇ ਆਓ ਕਿਉਂਕਿ ਇਹ ਸਮਝਦੇ ਹੋ ਕਿ ਨਹੀਂ ਕਹਿੰਦੇ ਹੈ ਕਿ ਜੋ ਫਕੀਰੋਂ ਕੋ ਆਪਣਾ ਸਮਝ ਕੇ ਮਿਲਤੇ ਹੈ ਜੋ ਫਕੀਰੋਂ ਕੋ ਆਪਣਾ ਸਮਝ ਕੇ ਮਿਲਤੇ ਹੈ ਫਿਰ ਖੁਸ਼ੀਆਂ ਦੇ ਫੁੱਲ ਉਨਕੇ ਹੀ ਜੀਵਨ ਵਿੱਚ ਖਿਲਤੇ ਹਨ ਆਪਣਾ ਸਮਝ ਗਿਆ ਹੋ ਕਿ ਮੈਂ ਮਾਲਕ ਦਾ ਮਾਲਕ ਮੇਰੇ ਮਾਲਕ ਮੇਰੇ ਆ ਮੈਂ ਆਪਣੇ ਮਾਲਕ ਕੋਲ ਜਾ ਰਿਹਾ ਸਮਝਦੇ ਹੋ ਕਿ ਨਹੀਂ ਇਹ ਨਹੀਂ ਮੈਂ ਜਾ ਰਿਹਾ ਕੰਮ ਹੋ ਗਿਆ ਤਾਂ ਠੀਕ ਹੈ ਨਹੀਂ ਤਾਂ ਨਾ ਸੀ ਤਾਂ ਫਿਰ ਤੁਸੀਂ ਇਹਦਾ ਮਤਲਬ ਹੈ ਗਾਹਕ ਬਣ ਕੇ ਆਇਓ ਜਿੱਦਾਂ ਕਹਿੰਦੇ ਨੇ ਸੌਦਾਗਰ ਨੇ ਆਏ ਆ ਤਾਂ ਫਿਰ ਕਮਾਂਗੇ ਰੱਬ ਦੇ ਘਰ 'ਚ ਸੌਦੇ ਨਹੀਂ ਹੁੰਦੇ ਰੱਬ ਦੇ ਘਰ 'ਚ ਪਿਆਰ ਹੁੰਦਾ ਇਸ਼ਕ ਹੁੰਦਾ ਮੁਹੱਬਤ ਹੁੰਦੀ ਵਿਸ਼ਵਾਸ ਹੁੰਦਾ ਜੇ ਸੌਦਾ ਕਰਨਾ ਵਾਂਗੇ ਰੱਬ ਨੂੰ ਕਹਣਾ ਬਾਹਰ ਹੀ ਰਹਿ ਫਿਰ ਕਿਉਂਕਿ ਵਪਾਰ ਕੰਮ ਵਪਾਰ ਕਰਨਾ ਦੁਨੀਆਦਾਰਾਂ ਦਾ ਕੰਮ ਹੈ ਪਿਆਰ ਕਰਨਾ ਆਸ਼ਿਕਾਂ ਦਾ ਕੰਮ ਹੈ ਕਿਉਂਕਿ ਰੱਬ ਦੇ ਘਰ 'ਚ ਵਪਾਰ ਨਹੀਂ ਹੁੰਦਾ ਰੱਬ ਦੇ ਘਰ 'ਚ ਪਿਆਰ ਹੁੰਦਾ ਹੈ ਜਨ ਪ੍ਰੇਮ ਕਿਉਂ ਤਾਂ ਜੇ ਆਪਣਾ ਸਮਝ ਕੇ ਆ ਗਏ ਹੋ ਪਿਆਰ ਦੇ ਨਾਲ ਆ ਗਏ ਹੋ ਨਾ ਤਾਂ ਫਿਕਰ ਛੱਡ ਦਿਓ ਚਿੰਤਾ ਛੱਡ ਦਿਓ ਫਿਰ ਮਾਲਕ ਨੇ ਬਹੁਤ ਖੁਸ਼ੀਆਂ ਦੇਣੀਆਂ ਬਹੁਤ ਕੁਝ ਦੇਣਾ ਹੈ ਸਮਝ ਗਏ ਹੋ